ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। Delhi Vidhansabha ਦੇ ਵਿੱਚ ਆਤਿਸ਼ੀ ਵੱਲੋਂ ਦਿੱਤਾ ਬਿਆਨ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈ। ਇਹ ਬਿਆਨ ਜਿਹਨੇ ਸਾਫ਼ ਤੌਰ ਤੇ ਇਹਦੇ 'ਚ ਕਿਹਾ ਗਿਆ ਗੁਰੂਆਂ ਦਾ ਅਪਮਾਨ ਕੀਤਾ ਗਿਆ, ਜਿਹਦੀ ਵੀਡੀਓ ਸਾਹਮਣੇ ਆਈ, ਜਿਹਦੇ ਤੇ ਪੰਜਾਬ 'ਚ ਪਰਚੇ ਤੱਕ ਦਰਜ ਹੋ ਗਏ। ਪਰ ਸਵਾਲ ਵੱਡਾ ਹੈ ਕਿ ਪਰਚੇ ਦਰਜ ਕਰਨ ਵਾਲੀ ਪੰਜਾਬ ਪੁਲਿਸ Delhi Vidhansabha ਨੂੰ ਜਵਾਬ ਕਿਉਂ ਨਹੀਂ ਦੇ ਰਹੀ? ਇਹ ਸਵਾਲ ਲਗਾਤਾਰ ਵੱਡਾ ਹੋ ਰਿਹਾ ਹੈ। ਔਰ ਹੁਣ ਜੋ ਕਿ ਬਾਰਾਂ ਤਰੀਕ ਤੱਕ ਦਾ ਸਮਾਂ ਪੰਜਾਬ ਪੁਲਿਸ ਦੇ ਡੀਜੀਪੀ, ਕਮਿਸ਼ਨਰ ਆਫ ਜਲੰਧਰ ਤੇ ਹੋਰ ਅਫਸਰਾਂ ਨੂੰ ਦਿੱਤਾ ਗਿਆ ਸੀ, ਉਹਦਾ ਜਵਾਬ ਵੀ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸੀ ਤੌਰ ਤੇ ਤੇ ਤਲਵਾਰਾਂ ਦੋਨਾਂ ਦੇ ਵਿਚਕਾਰ ਖਿੱਚਣ ਵਾਲੀਆਂ, ਯਾਨੀ ਕਿ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਦੇ ਵਿਚਕਾਰ। ਪਰ ਕਿਤੇ ਨਾ ਕਿਤੇ ਵਿਧਾਨ ਸਭਾ ਦੀ ਅਵਮਾਨਨਾ ਦਾ ਮਾਮਲਾ ਵੀ ਇੱਕ ਵੱਡੀ ਕਾਰਵਾਈ ਦੇ ਰੂਪ 'ਚ ਇਹਨਾਂ ਅਫਸਰਾਂ ਤੇ ਵਿਖਾਈ ਦੇ ਸਕਦਾ। ਔਰ ਹੁਣ ਅਲਟੀਮੇਟਮ ਜਿਹਨੂੰ ਕਹਿੰਦੇ ਆ, ਲਾਸਟ ਵਾਰਨਿੰਗ Delhi Vidhansabha ਵੱਲੋਂ ਦੇ ਦਿੱਤੀ ਗਈ ਹੈ। ਦਰਅਸਲ Delhi Vidhansabha ਨੇ Additional Secretary Home Ministry Punjab, D G P Punjab, Jalandhar police commissioner ਨੂੰ ਦਿੱਲੀ ਦੀ ਸਾਬਕਾ ਸੀਐਮ ਆਤਿਸ਼ੀ ਮਾਮਲੇ 'ਚ ਫਟਕਾਰ ਲਾ ਦਿੱਤੀ ਹੈ। ਤਿੰਨਾਂ ਨੂੰ ਪੁੱਛਿਆ ਗਿਆ ਕਿ ਤੈਅ ਸਮੇਂ ਬਾਰਾਂ ਫਰਵਰੀ ਤੱਕ ਜਵਾਬ ਕਿਉਂ ਨਹੀਂ ਦਿੱਤਾ ਗਿਆ। ਉਹਨਾਂ ਹੁਣ ਵੀਹ ਫਰਵਰੀ ਤੱਕ ਦਾ ਅਖੀਰਲਾ ਸਮਾਂ ਦੇ ਦਿੱਤਾ ਗਿਆ ਹੈ। Delhi Vidhansabha ਵੱਲੋਂ ਇੱਕ ਪੱਤਰ ਜਾਰੀ ਕਰਕੇ ਕਿਹਾ ਗਿਆ ਕਿ ਜੇਕਰ ਜਵਾਬ ਨਹੀਂ ਮਿਲਦਾ ਵੀਹ ਫਰਵਰੀ ਨੂੰ ਤਾਂ ਅਵਮਾਨਨਾ ਦੀ ਕਾਰਵਾਈ ਕੀਤੀ ਜਾਏਗੀ। ਔਰ ਇਹ ਚਿੱਠੀ ਵਿਸ਼ੇਸ਼ਾਧਿਕਾਰ ਹਨਨ ਤੇ ਅਵਮਾਨਨਾ ਦੀ ਸ਼ਿਕਾਇਤਾਂ ਦੇ ਸੰਬੰਧ 'ਚ ਹੈ, ਜੋ Delhi Vidhansabha ਵਿੱਚ ਵਿਰੋਧੀ ਧਿਰ ਦੀ ਆਗੂ ਵੱਲੋਂ ਸਿੱਖ ਗੁਰੂਆਂ ਦੇ ਖਿਲਾਫ ਕੀਤੀ ਗਈ ਕਥਿਤ ਟਿੱਪਣੀਆਂ ਨਾਲ ਜੁੜਿਆ ਇਹ ਮਸਲਾ ਹੈ। ਪਰ ਕੀ ਇਸ ਮਸਲੇ ਨੂੰ ਪੰਜਾਬ ਸਰਕਾਰ ਘੁਮਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਿਰਫ ਮੈਂ ਸਾਂਝੀ ਕਰ ਰਿਹਾ, ਹੋਰ ਕੋਈ ਤੁਹਾਨੂੰ ਉਹ ਜਾਣਕਾਰੀ ਨਹੀਂ ਦੇਗਾ। ਯਾਨੀ ਪੰਜਾਬ ਦੇ ਹੋਮ ਸੈਕਟਰੀ ਨੂੰ, ਡੀਜੀਪੀ ਨੂੰ, ਕਮਿਸ਼ਨਰ ਨੂੰ ਬਾਰਾਂ ਤਰੀਕ ਤੱਕ ਜਵਾਬ ਦੇਣ ਲਈ ਕਿਹਾ ਗਿਆ ਸੀ, ਉਹ ਜਵਾਬ ਨਹੀਂ ਦਿੱਤਾ ਗਿਆ। ਔਰ ਕੱਲ ਜਦੋਂ Delhi Vidhansabha ਨੇ ਅਖੀਰਲਾ ਨੋਟਿਸ ਜਾਰੀ ਕਰ ਦਿੱਤਾ ਤੇ ਹੁਣ ਇੱਕ ਚਿੱਠੀ ਜਿਹੜੀ ਮੀਡੀਆ 'ਚ ਹੁਣ ਤੱਕ ਨਹੀਂ ਹੈ, ਉਹ ਚੁੱਪ ਚੁਪੀਤੇ ਕੱਲ ਜਾਰੀ ਕਰ ਦਿੱਤੀ ਗਈ ਸੀ ਤੇਰਾਂ ਤਰੀਕ ਨੂੰ। ਔਰ ਉਹ ਚਿੱਠੀ ਹੈ ਕਿ ਸਾਨੂੰ ਤੁਹਾਡਾ ਲੈਟਰ, ਮੈਂ ਮੈਂ ਉਹ ਚਿੱਠੀ ਤੁਹਾਡੇ ਨਾਲ ਇੱਥੇ ਲਾ ਦਿੰਨਾ, ਯਾਨੀ ਕਿ ਆਪਣੇ ਵੱਲੋਂ ਇਸ ਕਾਰਵਾਈ ਤੋਂ ਬਚਣ ਦੇ ਲਈ ਪਹਿਲਾਂ ਇੱਕ ਡੀਜੀਪੀ ਆਫਿਸ ਦਾ ਲੈਟਰ ਤੁਸੀਂ ਵੇਖ ਪਾ ਰਹੇ ਹੋ, ਜੋ ਕਿ Additional Chief Secretary Home Affairs ਨੂੰ ਲਿਖਿਆ ਗਿਆ ਪੰਜਾਬ ਦੇ ਨੂੰ ਕਿ F I R against the F I R registered by Jalandhar Police regarding the video clip of Shrimati Atishi, Honourable Leader Opposition, Delhi Assembly। ਉਹਦੇ ਚੋਂ ਲਿਖ ਰਹੇ ਨੇ ਕਿ ਸਾਡੇ ਕੋਲ ਇੱਕ ਜਿਹੜਾ ਪੰਜ ਫਰਵਰੀ ਨੂੰ ਇੱਕ ਲੈਟਰ ਰਿਸੀਵ ਹੋਇਆ ਸੀ Delhi Vidhansabha ਦਾ, ਉਹਦੇ ਤਹਿਤ ਬਾਰਾਂ ਤਰੀਕ ਤੱਕ ਅਸੀਂ ਜਵਾਬ ਦੇਦਾ ਹੈ। Since written comment in the matter has earlier been submitted to the Secretary, Delhi Legislative Assembly Secretariat, with the approval of the state government, uh, date A, along with annexure is enclosed herewith in original for instruction further। ਯਾਨੀ ਕਿ ਪੰਜਾਬ ਡੀਜੀਪੀ ਸਾਹਿਬ ਨੇ ਗਿਆਰਾਂ ਤਰੀਕ ਨੂੰ ਇਹ ਚਿੱਠੀ ਜਿਹੜੀ ਹੈ ਹੋਮ ਸੈਕਟਰੀ ਨੂੰ ਭੇਜ ਦਿੱਤੀ ਸੀ ਔਰ ਉਸ ਤੋਂ ਬਾਅਦ ਹੋਮ ਸੈਕਟਰੀ ਨੇ ਮੇਲ ਤੇ ਇਹ ਚਿੱਠੀ ਭੇਜੀ ਹੈ ਔਰ ਉਹ ਭੇਜੀ ਗਈ ਹੈ ਬਾਰਾਂ ਤਰੀਕ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ, ਪਰ ਉਹਦੇ 'ਚ ਸਮਾਂ ਹੋਰ ਮੰਗਿਆ ਗਿਆ ਹੈ। ਉਹਨੇ ਕਿ ਜਿਹੜੀ ਇੱਕ ਮੇਲ ਬਾਰਾਂ ਤਰੀਕ ਨੂੰ ਗਈ ਹੈ, ਉਹਦੇ 'ਚ ਉਹਨਾਂ ਨੇ ਲਿਖ ਦਿੱਤਾ, ਮੈਂ ਉਹ ਨਾਲ ਲਾ ਰਿਹਾ ਮੇਲ, ਉਹਦਾ ਅਖੀਰਲਾ ਪੈਰਾ ਪੜ੍ਹ ਦੇਣਾ, ਫਿਰ ਤੁਹਾਨੂੰ ਅਸਲ ਕਹਾਣੀ ਦੱਸੂਗਾ ਹੋ ਕੀ ਰਿਹਾ। The above is humbly submitted for your information and necessary action. The formal reply of the Additional Chief Secretary, Department of Home Affairs, Government of Punjab on above lines has already been submitted for the approval of the competent authority and would be sent to you once it is happened. ਯਾਨੀ ਕਿ ਜਵਾਬ ਨਹੀਂ ਦਿੱਤਾ ਗਿਆ। ਪੰਜਾਬ ਸਰਕਾਰ ਦੇ ਹੋਮ ਸੈਕਟਰੀ ਵੱਲੋਂ ਚਿੱਠੀ ਲਿਖ ਕੇ ਕਿਹਾ ਗਿਆ ਕਿ ਹੋਮ ਸੈਕਟਰੀ ਨੇ ਆਪਣਾ ਜੋ ਲਿਖਤੀ ਜਵਾਬ ਜੋ ਤੁਹਾਨੂੰ ਦੇਣਾ Delhi Vidhansabha ਨੂੰ, ਉਹ ਕੰਪੀਟੈਂਟ ਅਥਾਰਟੀ ਭੇਜਿਆ ਗਿਆ, ਜਿਵੇਂ ਉੱਥੋਂ ਅਪਰੂਵਲ ਆਏਗਾ ਉਹ ਤੁਹਾਨੂੰ ਦੇ ਦਿੱਤਾ ਜਾਏਗਾ। ਇਨ ਕੰਪੀਟੈਂਟ ਅਥਾਰਟੀ ਹੈ ਕੌਣ, ਉਹਦੇ ਤੇ ਕਹਾਣੀ ਆ ਕੇ ਅੜੀ ਹੈ। ਹੁਣ Delhi Vidhansabha ਨੇ ਜਿਹੜਾ ਨੋਟਿਸ ਜਾਰੀ ਕੀਤਾ ਨਾ, ਜੋ ਵੀਹ ਤਰੀਕ ਤੱਕ ਦਾ ਕਿਹਾ, ਮਾਨੇ ਕਿ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਟਾਲਤਾ ਹੋਮ ਸੈਕਟਰੀ ਨੇ ਕਿ ਭਾਈ ਅਸੀਂ ਤਿਆਰ ਹੈ, ਸਾਡਾ ਰਿਪਲਾਈ ਤੁਹਾਨੂੰ ਦੇਣਾ, ਪਰ ਉਹ ਅਸੀਂ ਕੰਪੀਟੈਂਟ ਅਥਾਰਟੀ ਸਾਡੀ ਜਿਹੜੀ ਹੈ ਉਹਦੇ ਕੋਲ ਭੇਜਿਆ ਹੋਇਆ, ਸੋ that ਕਿ ਉੱਥੋਂ ਤੋਂ ਅਪਰੂਵਲ ਆ ਜੇ ਫਿਰ ਤੁਹਾਨੂੰ ਦੇ ਦਾਂਗੇ। ਪਰ ਨਹੀਂ, ਉਸ ਤੋਂ ਬਾਅਦ ਉਹ ਸਾਫ਼ ਤੌਰ ਤੇ ਕਿਹਾ ਗਿਆ Delhi Vidhansabha ਵੱਲੋਂ ਕਿ ਤੇਰਾਂ ਫਰਵਰੀ ਨੂੰ ਭੇਜੇ ਗਏ ਲੈਟਰ 'ਚ ਲਿਖਿਆ ਹੈ ਕਿ ਇਹ ਲੈਟਰ ਪੰਜ ਫਰਵਰੀ ਦੋ ਹਜ਼ਾਰ ਛੱਬੀ ਨੂੰ ਭੇਜੇ ਗਏ ਪਿਛਲੇ ਲੈਟਰ ਦੇ ਮੁਤਲਕ ਹੈ ਤੇ ਵਿਸ਼ੇਸ਼ਾਧਿਕਾਰ ਮਾਮਲੇ ਦੀ ਕਮੇਟੀ ਡੀਜੀਪੀ ਪੰਜਾਬ ਗੌਰਵ ਯਾਦਵ, ਸੀਪੀ ਜਲੰਧਰ ਧਨਪ੍ਰੀਤ ਕੌਰ ਤੇ ਗ੍ਰਹਿ ਸਕੱਤਰ ਤੋਂ ਜਵਾਬ ਮੰਗਿਆ ਸੀ। ਇਹ ਜਵਾਬ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਤੱਕ ਜਾਂ ਉਸ ਤੋਂ ਪਹਿਲਾਂ ਜਮ੍ਹਾਂ ਕਰਨਾ ਸੀ, ਹਾਲਾਂਕਿ ਕੋਈ ਜਵਾਬ ਅਜੇ ਤੱਕ ਨਹੀਂ ਆਇਆ। ਫਿਰ ਅੱਗੇ ਲਿਖਿਆ ਹੈ ਕਿ ਲੈਟਰ ਦੇ ਕਿ ਲੈਟਰ ਦੇ ਹਵਾਲੇ ਤੋਂ ਦੱਸਿਆ ਗਿਆ ਹੈ ਕਿ ਸਭਾਪਤੀ ਪ੍ਰਦਿਉਮਨ ਸਿੰਘ ਰਾਜਪੂਤ ਨੇ ਸੂਚਿਤ ਕੀਤਾ ਹੈ ਕਿ ਵਿਸ਼ੇਸ਼ਾਧਿਕਾਰ ਦੇ ਮਾਮਲੇ ਸਿੱਧੇ ਉਸ ਵਿਅਕਤੀ ਨਾਲ ਸੰਬੰਧਿਤ ਹੁੰਦੇ ਨੇ ਜਿਹਨੂੰ ਨੋਟਿਸ ਜਾਰੀ ਕੀਤਾ ਜਾਂਦਾ। ਇਹ ਕੋਈ ਵਿਭਾਗੀ ਕਾਰਵਾਈ ਨਹੀਂ ਹੈ, ਯਾਨੀ ਕਿ ਆਫ ਤੁਹਾਡੀ ਆਫਿਸ ਵਾਲੀ ਕਾਰਵਾਈ ਨਹੀਂ ਹੈ ਕਿ ਇੱਕ ਡਿਪਾਰਟਮੈਂਟ ਤੋਂ ਦੂਜੇ ਡਿਪਾਰਟਮੈਂਟ ਕੰਪੀਟੈਂਟ ਅਥਾਰਟੀ ਦਾ ਜ਼ਿਕਰ ਜਿਹੜਾ ਉਸ ਚਿੱਠੀ 'ਚ ਕਰ ਦਿੱਤਾ ਗਿਆ। ਇਹ ਮਸਲਾ ਪਰਸਨ ਟੂ ਪਰਸਨ ਹੈ। ਜੇ Delhi Vidhansabha ਨੇ ਡੀਜੀਪੀ ਨੂੰ, ਸੀਪੀ ਨੂੰ ਭੇਜਿਆ, ਜਵਾਬ ਉਹਨਾਂ ਨੇ ਦੇਣੇ ਹੈ। ਇਹ ਵਾਇਆ ਗ੍ਰਹਿ ਵਿਭਾਗ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਕੰਪੀਟੈਂਟ ਅਥਾਰਟੀ ਤੋਂ ਜਿਵੇਂ ਹੀ ਜਵਾਬ ਆਏਗਾ ਤੁਹਾਨੂੰ ਭੇਜਿਆ ਜਾਏਗਾ, ਨਹੀਂ ਹੈ। ਫਿਰ ਅੱਗੇ ਕਹਿ ਰਹੇ ਨੇ ਕਿ ਜਵਾਬ ਦੇਣ 'ਚ ਜੇ ਕਿਸੇ ਵੀ ਤਰ੍ਹਾਂ ਦੀ ਦੇਰੀ ਉਹ ਨਹੀਂ ਬਰਦਾਸ਼ਤ ਕੀਤੀ ਜਾ ਸਕਦੀ। ਕਮੇਟੀ ਵੱਲੋਂ ਮੰਗੀ ਗਈ ਜਾਣਕਾਰੀ ਜਾਂ ਦਸਤਾਵੇਜ਼ ਦੇਰੀ ਵਿੱਚ ਦੇਰੀ ਕਰਨ ਤੇ ਦੇਣ 'ਚ ਦੇਰੀ ਕਰਨ 'ਚ ਜਾਂ ਮਨਾ ਕਰਨ 'ਚ ਤੁਹਾਡੇ ਤੇ ਵਿਸ਼ੇਸ਼ ਅਧਿਕਾਰ ਹਨਨ ਤੇ ਅਵਮਾਨਨਾ ਇਹਨੂੰ ਮੰਨਿਆ ਜਾਏਗਾ। ਲੈਟਰ 'ਚ ਲਿਖਿਆ ਗਿਆ ਹੈ ਕਿ ਤਿੰਨੋਂ ਜ਼ਿੰਮੇਵਾਰ ਅਫਸਰਾਂ ਨੂੰ ਪੰਜ ਫਰਵਰੀ ਦੇ ਲੈਟਰ ਦਾ ਜਵਾਬ ਇੱਕ ਵਾਰ ਫਿਰ ਤੋਂ ਦੇਣ ਦਾ ਅਖੀਰਲਾ ਮੌਕਾ ਦਿੱਤਾ ਜਾਂਦਾ। ਹੁਣ ਤੁਹਾਨੂੰ ਇਹ ਜਵਾਬ ਵੀਹ ਫਰਵਰੀ ਦੋ ਹਜ਼ਾਰ ਛੱਬੀ ਤੱਕ ਜਾਂ ਉਸ ਤੋਂ ਪਹਿਲਾਂ ਹਰ ਹਾਲ 'ਚ ਜਮ੍ਹਾਂ ਕਰਨਾ ਹੋਏਗਾ। ਯਾਨੀ ਕਿ ਇਸ ਪੂਰੇ ਮਾਮਲੇ ਤੇ ਪੰਜਾਬ ਸਰਕਾਰ ਘਿਰੀ ਹੋਈ ਹੈ, ਮੁਸ਼ਕਿਲ 'ਚ ਡੀਜੀਪੀ ਨੇ। Delhi Vidhansabha ਵੱਲੋਂ ਡੀਜੀਪੀ ਤੇ ਕਮਿਸ਼ਨਰ ਤੋਂ ਜਵਾਬ ਮੰਗਿਆ ਜਾ ਰਿਹਾ ਹੈ, ਪਰ ਹੋਮ ਸੈਕਟਰੀ ਕਹਿ ਰਹੇ ਨੇ ਕਿ ਕੰਪੀਟੈਂਟ ਅਥਾਰਟੀ ਤੋਂ ਅਪਰੂਵਲ ਤੋਂ ਬਾਅਦ ਤੁਹਾਨੂੰ ਭੇਜ ਦਿੱਤਾ ਜਾਏਗਾ। ਹੁਣ Delhi Vidhansabha ਕਹਿ ਰਹੀ ਹੈ ਮਸਲਾ ਜੀ ਅਫਸਰਾਂ ਨਾਲ ਜੁੜਿਆ।
ਜੇ ਵਿਧਾਨ ਸਭਾ ਕਿਸੇ ਨੂੰ ਨੋਟਿਸ ਭੇਜਦੀ ਹੈ, ਉਹ ਬੰਦੇ ਵੱਲੋਂ ਭੇਜਿਆ ਜਾਣਾ ਚਾਹੀਦਾ, ਨਾ ਕਿ ਕਿਸੇ ਵਿਭਾਗੀ ਕਾਰਵਾਈ ਵੱਲੋਂ ਜਾਂ ਇਸ ਤਰ੍ਹਾਂ ਘੁਮਾ ਕੇ। ਸੋ ਇਹ ਮਸਲਾ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਤੇ ਇਹਦੇ ਤੇ ਤਲਵਾਰਾਂ ਖਿੱਚਦੀਆਂ ਨਜ਼ਰ ਆਉਣਗੀਆਂ, ਕਿਉਂਕਿ ਲਗਾਤਾਰ ਇਹ ਸਵਾਲ ਉੱਠ ਰਹੇ ਸੀ ਕਿ ਭਾਈ ਇਹ ਵੀਡੀਓ ਜਿਹੜੀ ਹੈ, Delhi Vidhansabha ਕਹਿੰਦੀ ਹੈ ਕਿ ਸਹੀ ਹੈ, ਬੋਲਿਆ ਗਿਆ ਗਲਤ। ਔਰ ਉਸ ਤੋਂ ਬਾਅਦ ਲਗਾਤਾਰ ਲਗਭਗ ਦੋ ਮਹੀਨੇ ਹੋ ਗਏ ਨੇ ਇਸ ਮਸਲੇ ਤੇ, ਤੁਸੀਂ ਵੇਖ ਰਹੇ ਹੋ ਕੀ ਹਾਲਾਤ ਬਣ ਰਹੇ ਨੇ। ਪਰ ਮੈਂ ਪਹਿਲਾਂ ਵੀ ਜਿਵੇਂ ਕਿਹਾ ਸੀ, ਹੁਣ ਵੀ ਜਿਵੇਂ ਕਹਿ ਰਿਹਾ ਕਿ ਇਸ ਮਸਲੇ ਤੇ ਪੰਜਾਬ ਪੁਲਿਸ ਘਿਰੀ ਹੋਈ ਹੈ ਐਫ ਆਈ ਆਰ ਦਰਜ ਕਰਨ ਨੂੰ ਲੈ ਕੇ। ਐਫ ਆਈ ਆਰ 'ਚ ਭਾਵੇਂ ਅਨਨੋਨ ਪਰਸਨ ਲਿਖੇ ਗਏ ਸੀ, ਪਰ ਕੰਪਲੇਨ 'ਚ ਨਾਮ ਸਾਫ਼ ਤੌਰ ਤੇ ਕਪਿਲ ਮਿਸ਼ਰਾ, ਸੁਖਬੀਰ ਬਾਦਲ, ਸੁਖਪਾਲ ਖਹਿਰਾ, ਪ੍ਰਗਟ ਸਿੰਘ ਦੇ ਕੰਪਲੇਨ 'ਚ ਨਾਮ ਸੀਗੇ। ਔਰ ਲਗਾਤਾਰ ਇਹ ਗੱਲ ਕਹੀ ਜਾ ਰਹੀ ਸੀ ਕਿ ਕੰਪਲੇਨ ਜਾਂ ਐਫ ਆਈ ਆਰ ਨਹੀਂ ਹੋ ਸਕਦੀ ਸੀ, ਕਿਉਂਕਿ ਮਸਲਾ Delhi Vidhansabha ਦੇ ਅੰਦਰ ਦਾ। Delhi Vidhansabha ਨੇ ਜਾਂਚ ਕਰਾ ਕੇ ਰਿਪੋਰਟ ਕਹਿਤਾ ਕਿ ਵੀਡੀਓ ਠੀਕ ਹੈ। ਫਿਰ ਸਵਾਲ ਸਭ ਤੋਂ ਵੱਡਾ ਹੋਇਆ ਕਿ ਜੇ ਤੁਹਾਡੇ ਤੋਂ ਜੋ ਜਾਣਕਾਰੀਆਂ ਮੰਗੀਆਂ ਗਈਆਂ ਸੀ, ਇੱਕ ਵੀਡੀਓ ਜਿਹੜੀ ਤੁਸੀਂ ਜਾਂਚ ਕਰਾਈ, ਜਾਂਚ ਦੀ ਰਿਪੋਰਟ ਐਫ ਐਸ ਐਲ ਤੋਂ ਕਿਹੜੀ ਹੈ, ਇੱਕ ਕੰਪਲੇਨ ਜਿਹੜੀ ਤੁਹਾਡੇ ਕੋਲ ਆਈ ਔਰ ਉਸ ਤੇ ਤੁਸੀਂ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਚਾਰ ਚੀਜ਼ਾਂ, ਇਹ ਜਵਾਬ ਹੁਣ ਤੱਕ ਪੰਜਾਬ ਪੁਲਿਸ ਕਿਉਂ ਨਹੀਂ ਦੇ ਪਾ ਰਹੀ? ਯਾਨੀ ਕਿ ਪਰਚਾ ਕਰ ਲਿਆ ਗਿਆ, ਇੱਕ ਸੌ ਵੀਹ ਬੀ ਵੀ ਲਾ ਦਿੱਤੀ ਗਈ ਵਿਚਕਾਰ ਕਿ ਜਿਹਨੂੰ ਮਰਜ਼ੀ ਪਾ ਦਿਓ, ਪਰ ਇਹ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਭਾਈ ਕਿਹੜੇ ਸਬੂਤਾਂ, ਕਿਹੜੇ ਕਾਗਜ਼ਾਂ ਦੇ ਆਧਾਰ ਤੇ, ਔਰ ਇਸ ਨੂੰ ਲਟਕਾਇਆ ਜਾ ਰਿਹਾ, ਜਿਸ ਤੋਂ ਬਾਅਦ ਹੁਣ Delhi Vidhansabha ਸਖਤ ਹੋ ਗਈ ਹੈ। ਮਸਲਾ ਸਿੱਧੀ ਕਾਰਵਾਈ ਤੇ ਆਏਗਾ। ਵੀਹ ਤਰੀਕ ਤੱਕ ਦਾ ਅਲਟੀਮੇਟਮ, ਅਖੀਰਲਾ ਨੋਟਿਸ ਸਾਫ਼ ਤੌਰ ਤੇ ਕਿਹਾ ਗਿਆ ਉਸ ਚਿੱਠੀ 'ਚ ਦੇ ਦਿੱਤਾ ਗਿਆ। ਹੁਣ ਜਵਾਬ ਕੀ ਹੋਏਗਾ? ਕੀ ਕੰਪੀਟੈਂਟ ਅਥਾਰਟੀ ਪੰਜਾਬ ਹੈ ਜਾਂ ਦਿੱਲੀ ਹੈ ਜਿਹਦੇ ਜਵਾਬ ਦੀ ਉਡੀਕ ਕੀਤੀ ਜਾ ਰਹੀ ਹੈ? ਜਿਹੜੇ ਗ੍ਰਹਿ ਵਿਭਾਗ ਕਹਿ ਰਹੇ ਨੇ ਕਿ ਅਸੀਂ ਕੰਪੀਟੈਂਟ ਅਥਾਰਟੀ ਨੂੰ ਕਿਹਾ, ਜਿਵੇਂ ਹੀ ਉੱਥੋਂ ਅਪਰੂਵਲ ਆਏਗਾ ਤੁਹਾਨੂੰ ਜਵਾਬ ਦੇ ਦਾਂਗੇ, ਪਰ ਉਹ ਕਹਿ ਰਹੇ ਨਹੀਂ, ਅਸੀਂ ਡੀਜੀਪੀ ਤੇ ਸੀਪੀ ਤੋਂ ਨੋਟਿਸ ਮੰਗਿਆ ਸੀ, ਨੋਟਿਸ ਦਿੱਤਾ ਸੀ ਉਹਨਾਂ ਨੂੰ, ਜਵਾਬ ਉਹਨਾਂ ਤੋਂ ਚਾਹੀਦਾ। ਮਸਲਾ ਵੱਡਾ ਹੁੰਦਾ ਜਾ ਰਿਹਾ ਹੈ। ਪਰ ਅਖੀਰ 'ਚ ਮੈਂ ਇੱਕ ਗੱਲ ਕਹੂੰਗਾ ਕਿ ਮਸਲਾ ਸਿਰਫ ਇੰਨਾ ਹੈ, ਮੈਂ ਬਾਰ-ਬਾਰ ਪੰਜਾਬੀਆਂ ਨੂੰ ਕਹਿੰਦਾ, ਦੋ ਮਹੀਨੇ ਹੋ ਗਏ ਲਟਕਦੇ ਨੂੰ, ਦੋ ਤੋਂ ਜ਼ਿਆਦਾ। ਭਾਈ ਆਤਿਸ਼ੀ ਨੇ ਕੀ ਬੋਲਿਆ ਸੀ, ਕੀ ਬੇਅਦਬੀ ਕੀਤੀ ਹੈ, ਕੀ ਅਪਮਾਨ ਕੀਤਾ ਗੁਰੂਆਂ ਦਾ, ਮਸਲਾ ਉਹ ਹੈ। ਆਤਿਸ਼ੀ ਨੇ ਇਹਦੇ ਤੇ ਹੁਣ ਤੱਕ ਕੀ ਜਵਾਬ ਦਿੱਤਾ? ਇੰਨੇ ਦਿਨ ਵਿਧਾਨ ਸਭਾ ਤੋਂ ਕਿਉਂ ਗਾਇਬ ਰਹੇ? ਗੋਆ ਦੇ ਵਿੱਚ ਰਹੇ, ਮੁੰਬਈ 'ਚ ਰਹੇ, ਜਿੱਥੇ ਮਰਜ਼ੀ ਰਹੇ। ਸਵਾਲ ਵੱਡਾ ਹੈ ਕਿ ਗੁਰੂਆਂ ਦਾ ਅਪਮਾਨ ਕੀਤਾ ਆਮ ਆਦਮੀ ਪਾਰਟੀ ਦੀ ਵੱਡੀ ਲੀਡਰ ਨੇ ਜਾਂ ਨਹੀਂ? ਇਹਦਾ ਜਵਾਬ ਚਾਹੇ ਪੰਜਾਬ ਸਰਕਾਰ, ਚਾਹੇ ਪੰਜਾਬ ਦੇ ਆਪ ਦੇ ਲੀਡਰ ਨੇ, ਉਹ ਦੇਣ। ਬਾਕੀ ਇਹ ਕਾਰਵਾਈਆਂ ਤੇ ਦੇਖੋ, ਇੱਕ ਗੱਲ ਸਾਫ਼ ਹੈ, Delhi Vidhansabha ਵਾਲੇ ਮਾਮਲੇ 'ਚ ਵੱਡਾ ਐਕਸ਼ਨ ਐਸੇ ਮਹੀਨੇ ਹੁੰਦਾ ਤੁਹਾਨੂੰ ਨਜ਼ਰ ਆਏਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।